ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। VIP Pendu channel ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਥੰਬਨੇਲ ਤੇ ਤੁਸੀਂ ਵੇਖ ਹੀ ਲਿਆ ਹੋਣਾ ਅੱਜ ਆਪਾਂ ਕਿਹਨਾਂ ਦੀ ਵੀਡੀਓ ਲੈ ਕੇ ਆ ਚੁੱਕੇ ਹਾਂ। ਸਮਾਂ ਨਾ ਬਰਬਾਦ ਕਰਦੇ ਹਾਂ, ਕਰਦੇ ਹਾਂ ਵੀਡੀਓ ਨੂੰ ਸ਼ੁਰੂ।
ਮਾਜਰਾ ਪਿੰਡ ਆ, ਉੱਥੋਂ ਅਸੀਂ ਪੀਪਾ ਇਹ ਕਹਿ ਲਓ ਵੀ ਡਾਕਾ ਮਾਰ ਕੇ ਲੈ ਕੇ ਆਏ ਹੋਏ ਆ।
ਇਹ ਨਾ ਮੁੱਛਾਂ ਕਰਕੇ ਨਾ ਯੋਗਰਾਜ ਵਾਲੀਆਂ ਤੇ ਫੀਲਿੰਗਾਂ ਵੀ ਯੋਗਰਾਜ ਵਾਲੀਆਂ ਭਾਲਣ ਡਿਆ ਕਿ ਡਾਕਾ ਮਾਰ ਕੇ ਲੈ ਆ। ਡਾਕਾ ਦੇ ਪੁੱਤ ਤਾਂ ਨਾ ਵੱਜਣਾ ਸੀ, ਡਾਕਾ ਮਾਰਿਆ ਹੁੰਦਾ ਨਾ ਤੇ ਤੇਰੀ ਨੇਰੀ ਆਈ ਹੋਣੀ ਸੀ। ਉਹ ਗੱਲ ਮੁੱਛਾਂ ਮਾਛਾਂ ਜਿਹੀਆਂ ਕਿੱਲਰੀਆਂ ਹੋਣੀਆਂ ਸੀ, ਮੰਦੇ ਹਾਲ ਹੋਣੇ ਸੀ ਤੇ ਗਲ 'ਚ ਤੇਰੇ ਬਾਂਹ ਪਈ ਹੋਣੀ। ਹਾਏ ਹਾਏ, ਮਾਰਨ ਗਿਆ ਸੀ ਡਾਕਾ, ਪੈ ਗਿਆ ਉਤੋਂ ਸਿਆਪਾ। ਅਗਲੇ ਨੇ ਕੁੱਟ-ਕੁੱਟ ਕੇ ਮੈਨੂੰ ਲਾਲ ਕਰਤਾ, ਨਾਲੇ ਮੰਦਾ ਹਾਲ ਕਰਤਾ। ਆਈਂ ਜੈਸਮੀਨ, ਤੇਲ ਲਾ ਦੀਂ ਮਾੜਾ ਜਿਹਾ।
ਸਿੱਧੇ ਰਾਹਾਂ ਤੇ ਲੈ ਕੇ ਆਵੇ, ਠੀਕ ਹੈ? ਬੁੱਧੀ ਭ੍ਰਿਸ਼ਟ ਹੁੰਦੀ ਆ, ਉਹਨੂੰ ਵੀ ਸਹੀ ਕਰੇ। ਤੇ ਹੁਣ ਅਸੀਂ ਭਾਈ ਤਿਆਰੀ ਖਿੱਚ ਲਈ। ਮੰਮੀ ਕਹਿੰਦੇ ਤੇ ਮੰਮੀ
ਜੋ ਤੁਸੀਂ ਕਹਿਣ ਡੇ ਨਾ ਉਹ ਸਹੀ ਆ, ਕਿਉਂ ਵੀ ਜਿਹੜੀ ਕੋਈ ਨਹੀਂ ਲੈ ਕੰਮ ਇਦਾਂ ਦੇ ਕਰਨ ਡਿਆ ਜਿੱਦਾਂ ਦੇ ਤੁਸੀਂ ਕਰਦੇ ਜੇ। ਤੇ ਇਹ ਤੇ ਮੈਂ ਹੁਣ ਇਹ ਵੀ ਨਹੀਂ ਕਹਿ ਸਕਦਾ ਕਿ ਬੰਦਾ ਬੁੱਢੀ ਵਿਖਾ ਕੇ ਵਿਊ ਲੈਣ ਡਿਆ, ਤੁਹਾਨੂੰ ਵੀ ਨਹੀਂ ਕੋਈ ਵੇਖ ਕੇ ਪਸੰਦ। ਉਹ ਤੇ ਪਤਾ ਨਹੀਂ ਕੀ ਤੁਸੀਂ ਨਵੇਂ ਲੋਚਨ ਪੰਗੇ ਜੇ ਲੈ ਲੈਂਦੇ ਜੇ। ਆ ਏਡੇ ਏਡੇ ਗਰਮੀਆਂ 'ਚ ਭਾਰੇ ਭਾਰੇ ਸੂਟ ਪਾਈ ਫਿਰਦੀ ਆ, ਪਾਗਲ ਹੋ ਜਾਣਾ ਵਾ। ਭ੍ਰਿਸ਼ਟ ਤੇ ਬੁੱਧੀ ਹੋਣ ਹੀ ਹੋਣ ਡਈ ਆ, ਪਰ ਪਾਗਲ ਉਹਦਾ ਇਲਾਜ ਕਿੱਥੋਂ ਹੋਊਗਾ? ਬੜਾ ਔਖਾ ਇਲਾਜ ਹੋਣਾ ਵਾ, ਮੈਂਟਲ ਹੋ ਜਾਣਾ ਤੁਸੀਂ। ਜਿੱਦਾਂ ਦਾ ਤੁਸੀਂ ਰੋਜ਼ ਦਿਹਾੜੀ ਇੰਨਾ ਸਿਰ ਖਾਨੀ, ਕੋਈ ਹਿਸਾਬ ਹੀ ਨਹੀਂ, ਇੱਕ ਮਿੰਟ ਨਹੀਂ ਚੁੱਪ ਕਰਦੀ। ਭਾਣੀ ਸੌਂਦੇ ਕਿੱਦਾਂ ਜੇ? ਸੌਂਦੇ ਆ ਮੇਰੇ ਹਿਸਾਬ ਨਾਲ ਬੜਬੜ ਬੜਬੜ ਕਰੀ ਜਾਂਦੀ ਹੋਣੀ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਭੈਣ ਸਾਡੀ ਭਾਈ ਥੋੜੀ ਢਿੱਲੀ ਆ, ਤਾਂ ਕਰਕੇ ਥੋੜਾ ਜਿਹਾ ਹੌਲੀ ਬੋਲਦੀ, ਘੱਟ ਬੋਲਦੀ।
ਉਹ ਭਰਾਵਾ ਢਿੱਲੀ ਹੋਣਾ ਸੀ, ਤੁਸੀਂ ਤੇ ਸਾਰੇ ਲੋਕ ਢਿੱਲੇ ਕਰਤੇ ਆ। ਜਿੰਨੇ ਜਣੇ ਤੁਹਾਡੀ ਵੀਡੀਓ ਵੇਂਹਦੇ ਆ ਤੇ ਉਹ ਸਾਰੇ ਢਿੱਲੇ ਹੀ ਹੋਏ ਆ। ਤੁਸੀਂ ਬੋਲਦੇ ਬੜਾ ਬਲੌਗ 'ਚ, 10 ਮਿੰਟਾਂ ਦਾ ਬਲੌਗ ਹੁੰਦਾ ਵਾ, ਅੱਧੇ ਘੰਟੇ ਦੀਆਂ ਵਿੱਚ ਤੁਸੀਂ ਗੱਲਾਂ ਕਰਤੀਆਂ ਹੁੰਦੀਆਂ। ਇੰਨੀ ਸਪੀਡ ਹੁੰਦੀ ਆ ਤੁਹਾਡੀ ਫਾਸਟ। ਤੇ ਕੋਈ ਗੱਲ ਨਹੀਂ, ਜੇ ਵਿਚਾਰੀ ਢਿੱਲੀ ਹੈ ਨਾ, ਉਹਨੂੰ ਰੈਸਟ ਦਿਓ, ਕੋਈ ਗੱਲ ਨਹੀਂ। ਆ ਤੁਹਾਡੀ ਜੈਸਮੀਨ ਮਾਨ ਹੀ ਨਹੀਂ ਮਾਣ ਬੋਲਣ ਵਾਸਤੇ।
ਦੀਦੀ ਸਾਡੀ।
ਦੀਦੀ ਸਾਡੀ।
ਦੀਦੀ ਨੂੰ ਫੋਨ ਕਰਤਾ। ਦੀਦੀ ਨੂੰ ਅਸੀਂ ਫੋਨ ਵੈਸੇ ਕਰਤਾ ਭਾਈ।
ਵੇਖ ਲੈ ਨਾ ਕੱਪੜੇ ਕਿੱਦਾਂ ਦੇ ਪਾਏ ਆ, ਕਿ ਜਿੱਦਾਂ ਉਹ ਨਹੀਂ ਆਉਂਦੀਆਂ ਹੁੰਦੀਆਂ ਬੀਬੀਆਂ ਪਿੰਡ 'ਚ, ਜਿਹੜੀਆਂ ਵਿਚਾਰੀਆਂ ਆਉਂਦੀਆਂ ਹੁੰਦੀਆਂ, ਇਹ ਕੜਾਹੀਆਂ ਨੂੰ ਕੁੰਡੇ ਲਵਾ, ਡਰੰਮੀਆਂ ਨੂੰ ਥੱਲੇ ਲਵਾ, ਉਹ ਹਿਸਾਬ ਬਣਿਆ ਵਾ। ਤੇ ਆਪਣੇ ਆਪ 'ਚੋਂ ਬਹੁਤ ਸਮਝਣ ਦੇਣੀ ਆ ਕਿ ਮੈਂ ਪਤਾ ਨਹੀਂ ਕਿੰਨਾ ਕੁ ਟੌਰ ਕੱਢਿਆ ਵਾ। ਤੇ ਗਵਾਂਢੀ ਵਿਚਾਰੇ ਆਖਣ ਡੇ ਹੋਣੇ ਆ ਲਾਗੋਂ ਲਾਗੋਂ, ਉਹਨਾਂ ਨੂੰ ਭਾਵੇਂ ਨਾ ਹੀ ਪਤਾ ਹੋਵੇ ਕਿ ਰਿਸ਼ਤੇਦਾਰ ਆਏ, ਤੇ ਉਹ ਵਿਚਾਰੇ ਭਾਵੇਂ ਉਹ ਗੱਲ ਕੇ ਕਹਿਣ ਡੇ ਨੇ, "ਕੁੜੀਏ ਪੀਪਾ ਲਿਆ, ਛੇਤੀ ਕਰ, ਡਰੰਮੀਆਂ ਬਣਾ ਲਈਏ।"
ਤੇ ਇੰਨਾ ਨਹੀਂ ਪਤਾ ਕਿ ਗਵਾਂਢੀਆਂ ਘਰ ਪ੍ਰਾਹੁਣੇ ਆਏ ਤੇ ਬਾਅਦ ਚ ਉਹਨਾਂ ਨੇ ਕਹਿਣਾ ਹਾਂ ਨੀ ਭੈਣੇ, ਉਹ ਵੇਖਿਆ ਹੀ ਉਹਨਾਂ ਘਰ ਪ੍ਰਾਹੁਣੇ ਆਏ ਸੀ ਜਿਹੜੇ, ਇੰਨੇ ਬੇਸ਼ਰਮ। ਮੈਂ ਤੇ ਸੱਚ ਪੁੱਛੇ ਤੇ ਮੈਂ ਕੁੜੀ ਆਪਣੀ ਨੂੰ ਕਿਹਾ, ਮੈਂ ਕਿਹਾ ਤਿੰਨ ਪੀਪੇ ਕੱਢ ਲੈ, ਨਹੀਂ ਡਰੰਮੀਆਂ ਬਣਾਉਣੀ ਆ, ਡਰੰਮੀਆਂ ਵਾਲੀਆਂ ਆਈਆਂ ਕਿਤੇ ਤਿਆਰ ਹੋ ਹੋ ਕੇ, ਲਹਿੰਗੇ ਜੇ ਪਾਏ ਹੋਰ ਹੀ ਹਿਸਾਬ, ਐਦਾਂ ਨਹੀਂ ਲੱਗਣ ਡਈ ਆ। ਐਦਾਂ ਦੇ ਕੱਪੜੇ ਨਾ ਪਾਇਆ ਕਰ, ਨਾ ਪਾਇਆ ਕਰ, ਬਹੁਤ ਜਲੂਸ ਲੱਗਦੇ ਆ, ਥੋੜੇ ਸਿੰਪਲ ਕੱਪੜੇ ਪਾ ਲਿਆ ਕਰ।
ਇਹ ਕੰਮ ਮਤਾ ਆਇਓ ਜਾਣਾ।
ਉਹ ਫੇਰ ਇੱਕਣ ਹੀ ਠੀਕ ਆ ਬਾਈ, ਮੈਂ ਕਿਹਾ ਬੰਦਾ
ਹੁਣ ਅਸੀਂ ਧੱਕੇ ਨਾਲ ਬਸ ਇੱਕ
ਉਹ ਭਰਾਵਾ, ਆਪ ਤੂੰ ਪੈਂਟ ਸ਼ਰਟ ਪਾ ਲਈ ਆ ਤੇ ਉਹਦਾ ਵਿਚਾਰੀ ਦਾ ਜਲੂਸ ਕੱਢਤਾ ਵਾ, ਉਤੋਂ ਗਰਮੀ ਗੋਡੇ ਗੋਡੇ ਆ। ਉਹ ਜੇ ਕਿਰਾਏ ਤੇ ਤੂੰ ਲੀੜੇ ਉਹਦੇ ਲਿਆਉਣ ਹੀ ਲੱਗਾ ਸੀ ਤੇ ਮਾਸਾ 150 ਰੁਪਈਆ ਵੱਧ ਦੇ ਦਿੰਦਾ ਉੱਥੇ, ਸੂਟ ਤੇ ਕੋਈ ਉਹਨੂੰ ਚੱਜ ਦਾ ਲਿਆ ਦਿੰਦਾ, ਮਾਰਤਾ ਹੀ ਉਹਨੂੰ ਗਰਮੀ 'ਚ ਹੁਣ।
ਪਤਾ ਨਹੀਂ ਉਹ ਮੇਰੇ ਹਿਸਾਬ ਨਾਲ ਉੱਥੋਂ ਕਿਰਾਏ ਤੋਂ ਲੈ ਆਈ ਉਹ ਕਿ 100-150 ਰੁਪਏ ਦੇ ਉਦਾਂ ਹੀ ਸੂਟ ਮਿਲ ਗਿਆ। ਜੈਸਮੀਨ ਮਾਂ, ਇਹ ਤੈਨੂੰ ਬਹੁਤ ਸੋਹਣਾ ਲੱਗਣਾ, ਬਹੁਤ ਜ਼ਿਆਦਾ ਫੱਪਣ ਡਿਆ ਈ ਓ ਤੈਨੂੰ। ਜਲੂਸ ਕੱਢ ਦੇਣਾ ਉਹਦਾ ਵਿਚਾਰੀ ਦਾ। ਆਪ ਤੂੰ ਕੋਹੋ ਗੱਲ ਯੋਗਰਾਜ ਬਣ ਕੇ ਬੈਠਾ ਤੇ ਉਹਨੂੰ ਵਿਚਾਰੀ ਨੂੰ ਬਣਾਇਆ ਹੀ ਉਹ ਜਿਹੜਾ ਮੈਂ ਕਿਹਾ ਸੀ ਤੈਨੂੰ ਪਹਿਲਾਂ ਵੀ, ਉਹ ਚੀਜ਼ ਬਣਾਤਾ ਵਿਚਾਰੀ ਨੂੰ। ਤੈਨੂੰ ਨਹੀਂ ਦਿਖਣ ਡਿਆ ਕਿ ਬਲੌਗ ਪਾਉਣੇ ਆ, ਸਾਰੀ ਦੁਨੀਆ ਵੇਖੂਗੀ, ਕੀ ਜਲੂਸ ਕੱਢਣ ਡਿਆ ਜਨਾਨੀ ਦਾ। ਏਦਾਂ ਤਾਂ ਬੰਦੇ ਦਾ ਜੀ ਨਹੀਂ ਕਰਦਾ ਬੁੱਢੀ ਵੇਖਣ ਨੂੰ, ਤੂੰ ਲੋਕਾਂ ਨੂੰ ਵਿਖਾਈ ਜਾਂਦਾ ਮੂਰਖਾ।
ਅਮੜੀ ਦੇ ਅਜਾਇਆ ਵੇ ਗਲ ਲੱਗ ਮਿਲੀਏ, ਅਮੜੀ ਦੇ।
ਵੇ ਮਰਨ ਦੀ ਗਰਮੀ ਨਾਲ ਗੋਡੇ ਗੋਡੇ, ਤੇ ਉਤੋਂ ਬੋਲੀਆਂ ਸੁੱਝਣ ਡੀਆਂ ਇਹਨੂੰ ਵੇਖ ਲਾ ਹੈਂ। ਉਹ ਲੱਗਣ ਡਈ, ਉਹ ਘਰਾਂ 'ਚ ਨਹੀਂ ਆਉਂਦੇ ਹੁੰਦੇ, ਵੇ ਵੀਰਾ ਮੁੰਡਾ ਹੋਇਆ ਕੋਈ ਭਾਜੀ ਭੂਜੀ ਦੇ ਦੇ।
ਉਹ ਗੱਲ ਘਰ ਵਾਲਾ ਬੈਠਾ ਹੀ ਉਹ ਸਾਹਮਣੇ ਤੇ ਉਹ ਕੋਈ ਵਧਾਈ ਮੰਗਣ ਡਈ ਇੱਕ ਹਿਸਾਬ ਨਾਲ, ਏਦਾਂ ਲੱਗਣ ਡਿਆ ਜਿੱਦਾਂ ਮੰਗਣ ਵਾਲੀਆਂ ਨਹੀਂ ਆਉਂਦੀਆਂ ਹੁੰਦੀਆਂ ਜਿਹੜੀਆਂ ਚਲੋ ਵਿਚਾਰੀਆਂ ਗਿੱਧੇ ਗੱਧੇ ਜੇ ਪਾਉਂਦੀਆਂ ਹੁੰਦੀਆਂ, ਉਹ ਚੀਜ਼। ਇਹਨੇ ਤੇ ਯਾਰ ਇੱਕ ਬਲੌਗ ਦੇ ਵਿੱਚ ਦੋ ਤਿੰਨ ਰੂਪ ਧਾਰੇ ਆ, ਮੈਨੂੰ ਸਮਝ ਨਹੀਂ ਆਉਣ ਡਿਆ ਕਿ ਕੀ ਕਵਾਂ ਇਹਨੂੰ। ਅੱਗੇ ਉਹ ਆਈ ਬਣੀ ਸੀ ਦੂਜੀ ਤੇ ਹੁਣ ਬਣੀ ਆ ਵਧਾਈਆਂ ਵਧਾਈਆਂ ਜੀ ਵਧਾਈਆਂ ਜੀ। ਇਹਨੇ ਵਿਚਾਰੀ ਨੇ ਨਾ ਗਾਉਣ ਵਾਲੀ ਬਣਨਾ ਸੀ ਅਸਕਰ, ਜਿੰਨੀ ਇਹਦੀ ਆਵਾਜ਼ ਆ ਨਾ ਬੇਸੁਰੀ, ਤੇ ਨਿਆਣੇ ਡਰ ਜਾਣ, ਤੇ ਇਸ ਕਰਕੇ ਉਹਨਾਂ ਨੇ ਨਹੀਂ ਗਾਉਣ ਵਾਲੀ ਬਣ ਦਿੱਤਾ। ਦੋ ਤਿੰਨ ਥਾਂ ਸਟੇਟਾਂ ਤੇ ਗਈ ਏ, ਉੱਥੇ ਤਿੰਨ ਤਿੰਨ ਦਿਨ ਹੋ ਗਏ ਆ ਨਿਆਣਿਆਂ ਨੂੰ ਬੁਖਾਰ ਚੜ੍ਹਦਿਆਂ ਨੂੰ, ਉਹਨਾਂ ਨੂੰ ਰਮਾਨ ਨਹੀਂ ਆਇਆ। ਹਾਰ ਕੇ ਇਹਨੂੰ ਮਾਫੀ ਮੰਗੀ ਆ ਕਿ ਗਾਂਹ ਤੋਂ ਤੁਸੀਂ ਸਾਡੇ ਪਿੰਡ ਨਾ ਆਇਓ, ਕਿਤੇ ਇੰਨੀ ਬੇਸੁਰੀ ਆਵਾਜ਼ ਦੀ ਸਾਨੂੰ ਨਹੀਂ ਲੋੜ, ਤੇ ਗਾਂਹ ਤੋਂ ਕਿਤੇ ਗਾਉਣ ਨਾ ਡਹਿ ਪਿਓ। ਇਹ ਪਤਾ ਨਹੀਂ ਕਿਹੜੇ ਸਿੰਗਰ ਆ ਜਿਹੜਾ ਵੜਿਆ ਅੰਦਰ, ਸਿੰਗਰ ਦੀ ਆਤਮਾ ਵੜ ਚੁੱਕੀ ਹੈ, ਕੋਈ ਭੂਤ ਭਾਤ ਨਹੀਂ, ਤੇ ਉਹਦੀ ਹਲੇ ਵੀ ਆਵਾਜ਼ ਕੱਢਦੀ ਫਿਰਦੀ ਤੇ ਆਪਣੇ ਆਪ ਨੂੰ ਸਿੰਗਰ ਸਮਝਣ ਡਈ ਓ। ਸਿੰਗਰ ਨਹੀਂ ਤੂੰ ਲੱਗਣ ਡਈ, ਮੰਗਣ ਵਾਲੀ ਲੱਗਣ ਡਈ ਆ। ਚੱਲ ਰੁਪਈਆ 100-200 ਲੈ, ਚੱਲ ਬਾਹਰ ਹੋ।
ਜਾਂ ਤਾਂ ਕੱਚੇ ਨਿਕਲੇ ਮੰਮੀ ਦੇ, ਫਿਰ ਤਾਂ 5 ਮਿੰਟ ਲੱਗਣੇ ਤੇ
ਚਲੋ।
ਫੇਰ ਮੈਂ ਕਿਹਾ ਟਾਈਮ ਲੱਗ ਜਾਣਾ ਯਾਰ ਸਾਨੂੰ ਤਾਂ, ਆਪਾਂ ਪਹਿਲੇ ਹੀ ਲੇਟ।
ਵੇ ਹੁਣ ਬ੍ਰੈਡ ਲੈਣ ਗਿਆ ਸੀ ਤੇ ਕਹਿੰਦਾ ਕੱਚੇ ਨਿਕਲ ਆਏ ਆ। ਇਹਨੂੰ ਬੰਦਾ ਪੁੱਛਣ ਵਾਲਾ ਹੋਵੇ, ਤੂੰ ਸਵੇਰੇ ਸਵੇਰੇ ਘਰੋਂ ਨਿਕਲਿਆ ਵਾ, ਤੈਨੂੰ ਕਿਹੜਾ ਕਤੂਰੇ ਚੁੰਘਦੇ ਰਹੇ ਆ ਜਿਹੜੀ ਤੈਨੂੰ ਭੁੱਖ ਲੱਗ ਗਈ ਆ? ਐਡਾ ਭੁੱਖਾ ਮੰਡਿਆ ਕੋਈ ਹਿਸਾਬ ਹੀ ਨਹੀਂ।
7-8 ਰੋਟੀਆਂ ਸਵੇਰੇ ਖਾ ਲਈਆਂ ਈ ਓ। ਖਾਣ ਵੱਲ ਨਾ ਧਿਆਨ ਪਤਾ ਨਹੀਂ ਕਿੰਨਾ ਕੁ ਤੁਹਾਡਾ, ਬਹੁਤ ਬਲੌਗ ਆ ਜਿਹੜੇ 'ਚ ਤੁਸੀਂ ਖਾਂਦੇ ਰਹਿੰਦੇ ਜੇ, ਜ਼ਿਆਦਾਤਰ ਤੁਸੀਂ ਖਾ ਖਾ ਕੇ ਦਿਮਾਗ ਆਪਣਾ ਕਰ ਲਿਆ ਮੋਟਾ, ਤੇ ਤੁਹਾਨੂੰ ਸੁੱਝਦਾ ਕੁੱਖ ਵੀ ਨਹੀਂ ਆ, ਖਾਣ ਵਾਲੇ ਤੱਕ ਤੁਸੀਂ ਬਸ ਧਰਿਆ ਹੁੰਦਾ ਵਾ। ਔਖਾ ਤੁਹਾਡਾ ਵੀ।
ਅੱਛਾ, ਤੂੰ
ਚੱਲ ਮੇਰੇ ਕਹਿੰਦੀ ਮੈਂ ਚੋਂਗੀ।
ਇੰਨਾ ਤੇਲ ਨਾ ਡੋਲੋ, ਤੇਲ ਬਹੁਤ ਮਹਿੰਗਾ।
ਦੱਸੋ ਵੀ ਹੁਣ ਆਹ ਵੀਡੀਓ 'ਚ ਨਹੀਂ ਲੱਗਣ ਦੀ ਕਿ ਜਿਹੜੀ ਭਾਂਡਿਆਂ ਨੂੰ ਲਾਉਂਦੀ ਹੈ ਥੱਲੇ ਥੁੱਲੇ ਬੀਬੀ ਲੱਗਣ ਦੀ ਨਾ, ਤੇ ਗਾੜੀਓਂ ਕਹਿੰਦਾ ਕਿ ਤੇਲ ਨਾ ਘੱਟ ਰੋੜੋ, ਤੇਲ ਮਹਿੰਗਾ ਬੜਾ, ਤੇਲ ਤੁਸੀਂ ਇਹਨੂੰ ਦੇ ਦਿਓ ਨਾਲ, ਇਹਦੇ ਕੰਮ ਆਊਗਾ। ਜਿੱਦਾਂ ਦੇ ਇਹਦੇ ਕੰਮ ਆ ਨਾ, ਇਹਦੇ ਤੇਲ ਵਾਲੇ ਹੀ ਆ। ਤੇਲ ਇਹਨੂੰ ਵੱਧ ਤੋਂ ਵੱਧ ਇਸਤੇਮਾਲ ਕਰਨਾ ਹੀ ਪੈਣਾ ਜਾਪਦਾ, ਔਖਾ ਕੰਮ ਇਹਦਾ।
ऐसा कब कहा था?
ਹੋਰ ਉਲਟ ਬੰਨੇ ਨਾ ਲੈ ਜਿਓ ਜਿੱਦਾਂ ਮਾਲਸ਼ ਮੂਲਸ਼ ਕਰਨ ਵਾਸਤੇ ਭਰਾਵਾ।
ਇਹਨਾਂ ਦੀ ਵੀ ਰਿਵਾਜ।
ਸਾਡੇ ਨਹੀਂ ਹੈਗਾ ਸੰਧਾਰੇ ਦਾ ਰਿਵਾਜ।
ਹਾਂ, ਤਾਂ ਕਰਕੇ ਆ।
ਹਾਂ,
ਉਹ ਸਾਡਾ ਕੁੱਤਾ ਸਾਡੇ ਘੱਗਰੇ ਵੀ ਨਾ ਖਿੱਚ ਦੇਵੇ।
ਮੈਂ
ਉਹ ਰਿਵਾਜ ਤੇ ਇਹਨਾਂ ਦੇ ਵੀ ਨਹੀਂ ਹੈਗਾ, ਪਰ ਇਹਨਾਂ ਨੂੰ ਵਿਊਆਂ ਕਰਕੇ ਮਨਾਉਣਾ ਪੈਣ ਡਿਆ ਨਾ ਰਿਵਾਜ। ਉੱਦਾਂ ਤੇ ਕੋਈ ਰਿਵਾਜ ਨਹੀਂ ਹੈਗਾ, ਹੁਣ ਕੌਣ ਮਨਾਉਂਦਾ ਕੌਣ ਨਹੀਂ, ਪਰ ਇਹਨਾਂ ਨੂੰ ਮਨਾਉਣਾ ਪੈਂਦਾ ਵਾ। ਇਹਨਾਂ ਨੂੰ ਪਤਾ ਕਿ ਆਪਾਂ ਨਾ ਕੋਈ ਵੱਖਰਾ ਜਿਹਾ ਚੀਜ਼ ਵਿਖਾਈਏ ਜਿਹਦੇ 'ਚ ਨਾਲੇ ਦੋ ਤਿੰਨ ਬਲੌਗ ਬਣ ਜਾਣ ਤੇ ਨਾਲੇ ਵਾਂਢਾ ਘੁੰਮ ਲਈਏ ਤੇ ਨਾਲੇ ਆਖਣਗੇ ਹਾਂ ਵੀ ਲੋਕ ਕਹਿਣ ਇਹਨਾਂ ਨੂੰ ਕਿ ਯਾਰ ਬਹੁਤ ਯਾਦਗਿਰੀਆਂ ਸਾਂਭ ਕੇ ਰੱਖੀਆਂ ਇਹਨਾਂ ਨੇ, ਇਹਨਾਂ ਨੇ ਬੜਾ ਕੁਝ ਮਨਾਉਂਦੇ ਆ। ਮਨਾਉਂਦੇ ਮਨਾਉਂਦੇ ਕੁਝ ਨਹੀਂ ਆ, ਇਹ ਵੀ ਸਿਰਫ ਵਿਊ ਚਾਹੁੰਦੇ ਆ।
ਹਾਂਜੀ ਮਿੱਤਰੋ, ਸਕਾਰਪੀਓ ਲੈਣੀ ਆਪਾਂ ਤਾਂ ਜਿੰਨੇ ਸਰਦੇ ਬੰਦੇ ਪੈਸੇ ਆ ਜ਼ਰੂਰ ਪਾਓ ਮੇਰੇ ਭਰਾ।
ਇਹ ਵੀ ਆ ਗਿਆ, ਕਹਿੰਦਾ ਕਿ ਥੋੜੇ ਥੋੜੇ ਪੈਸੇ ਪਾਓ ਮੈਨੂੰ, ਮੈਂ ਗੱਡੀ ਲੈਣੀ ਆ ਸਕਾਰਪੀਓ।
ਉਹ ਮੇਰੀ ਸੁਣ ਗੱਲ ਵੀਰ ਮੇਰਿਆ, ਹੁਣ ਤੇ ਤੈਨੂੰ ਕਿਸੇ ਨੇ ਥੋੜੇ ਥੋੜੇ ਪੈਸੇ ਪਾਤੇ, ਤੂੰ ਮੰਨ ਲੈ ਗੱਡੀ ਲੈ ਲਈ ਸਕਾਰਪੀਓ ਹਨਾ, ਲੈ ਲਈ ਕਿਤੇ ਲੱਖ ਰੁਪਈਆ ਲੋਕਾਂ ਨੇ ਪਾਤਾ ਇਕੱਠਾ ਕਰਕੇ, ਤੇ ਗੱਡੀ ਕਿੰਨੇ ਦੀ ਹੋਣੀ ਆ ਸਕਾਰਪੀਓ?
7 ਲੱਖ ਦੀ ਹੋਊਗੀ।
7 ਲੱਖ ਦੀ, ਜੇ 6 ਲੱਖ ਰੁਪਈਆ ਤੂੰ ਫਾਈਨੈਂਸ ਕਰ ਲਿਆ ਨਾ, ਫੇਰ ਤੇਰੇ ਕੋਲ ਕਿਸ਼ਤਾਂ ਨਹੀਂ ਤਰਨੀਆਂ, ਫੇਰ ਤੂੰ ਤਰਲੇ ਮਾਰਦਾ ਰਹੇਗਾ ਕਿ ਭਾਈ ਮੈਨੂੰ ਬੜੀ ਜਾਨ ਤੰਗ ਵਾ ਤੇ ਮੈਂ ਗੱਡੀ ਲੈ ਲਈ, ਮੇਰੇ ਕੋਲ ਕਿਸ਼ਤਾਂ ਨਹੀਂ ਤਰਨੀਆਂ। ਫੇਰ ਪੈਸੇ ਮੰਗੇਗਾ ਲੋਕਾਂ ਕੋਲ, ਫੇਰ ਨਹੀਂ ਕਿਸੇ ਨੇ ਦੇਣੇ। ਤੇ ਇਹਦਾ ਮਤਲਬ ਤੂੰ ਏਦਾਂ ਕਰ ਕਿ ਕਹਿ ਕਿ ਥੋੜੇ ਥੋੜੇ ਪੈਸੇ ਪਾ ਦੋ ਤੇ 4-5 ਮੀਟਰ ਰੱਸਾ ਲੈ ਦਿਓ ਮੈਨੂੰ, ਕਿ ਉਹ ਕਿਸ਼ਤਾਂ ਨਾ ਤਰੀਆਂ, ਫਿਰ ਕੁਛ ਨਾ ਕੁਛ ਤੇ ਕਰਨਾ ਪੈਣਾ ਇੰਤਜ਼ਾਮ। ਘੜੀ ਮੁੜੀ ਕੌਣ ਸਿਆਪਾ ਕਰਦਾ ਰੂ ਤੇਰਾ?
ਨਵੀਂ ਥੋੜਾ ਮਿਲਣੀ ਆ, ਉਹ ਵੀ ਚੱਲਦੀ ਮਿਲਣੀ ਆ 7 ਲੱਖ ਦੀ।
ਉਹ ਚੱਲ ਕੋਈ ਗੱਲ ਨਹੀਂ, ਲੈਣਾ ਤੇ ਇਸ ਕਰਕੇ ਫਾਹ ਹੀ ਆ, ਭਾਵੇਂ ਚੱਲਦੀ ਲੈ ਲਓ ਤੇ ਭਾਵੇਂ ਨਵੀਂ ਲੈ ਲਓ। ਇਹ ਚੀਜ਼ ਆ, ਜੇ ਤੇਰੇ ਕੋਲ ਮਤਲਬ ਹੈ ਨਹੀਂ ਆ, ਹੱਥ ਪੈਰ ਮਹਾਰਾਜ ਨੇ ਦਿੱਤੇ ਆ ਨਾ, ਤੁਸੀਂ ਭਿਖਾਰੀਆਂ ਕੋਲ 10-10 ਰੁਪਈਏ ਮੰਗਦੇ ਫਿਰਦੇ ਜੇ, 20-20 ਰੁਪਈਏ ਦੇ ਦਿਓ, ਏਦਾਂ ਦੇ ਦਿਓ। ਮੰਨਿਆ ਕਿ ਕੋਈ ਬੰਦਾ ਫਸਿਆ, ਉਹਨੂੰ ਲੋੜ ਆ, ਉਹਦੀ ਹੈਲਪ ਕਰੋ। ਤੈਨੂੰ ਕਾਹਦੀ ਲੋੜ ਆ? ਇੱਕ ਗੱਡੀ ਮੰਗ ਲਈ ਜੀ, ਮੈਨੂੰ ਗੱਡੀ ਦੀ ਲੋੜ ਆ, ਮੇਰੇ ਹੈਲਪ ਕਰੋ, ਜਿੰਨੇ ਸਰਦਾ ਵਰਦਾ ਪਾਓ। ਕੀ ਦੱਸ ਤੂੰ ਮਤਲਬ ਕਰਨ ਲੱਗਾ ਵਾ? ਕੀ ਕੋਈ ਕੰਮ ਚਾਹੀਦਾ ਕਰਨ ਲੱਗਾ ਵਾ ਜਿਹੜੇ ਤੈਨੂੰ ਪੈਸੇ ਪਾਉਣ ਲੋਕ? ਇਹ ਪਤਾ ਨਹੀਂ ਬਹੁਤੇ ਬੇਸ਼ਰਮ ਹੋਈ ਜਾਂਦੇ ਆ। ਥੋੜੇ ਜਿਹੇ ਵਿਊ ਆਉਂਦੇ ਆ, ਥੋੜੇ ਬਹੁਤੇ ਉਹ ਤੇ ਕਮਾਉਂਦੇ ਆ, ਐਡਾਂ ਦੇ ਦੇ ਕੇ ਵੱਖਰੇ ਕਮਾਉਂਦੇ ਆ। ਪਰ ਨਹੀਂ, ਇਹਨਾਂ ਨੂੰ ਹੁੰਦਾ ਕਿ ਪਤਾ ਨਹੀਂ ਲੋਕੀ ਵੀ ਜਿੱਦਾਂ ਲੋਕਾਂ ਕੋਲ ਪੈਸਾ ਬੜਾ ਵਾ, ਵਾਧੂ ਪੈਸਾ ਵਾ, ਇਹੋ ਜਿਹੇ ਨੂੰ ਪਾ ਦਿਓ। ਇਹ ਚੀਜ਼ ਆ, ਲੋਕਾਂ ਕੋਲ ਵਾਧੂ ਨਹੀਂ ਹੈਗਾ ਪੈਸਾ ਤੇਰੇ ਵਰਗੇ ਨੂੰ ਪਾਉਣ ਵਾਸਤੇ। ਇਹ ਬੜੇ ਲੋਕ ਆ ਜਿਨ੍ਹਾਂ ਨੂੰ ਲੋੜ ਵੀ ਹੈ ਨਾ, ਉਹਨਾਂ ਨੂੰ ਪੈਸੇ ਨਹੀਂ ਮਿਲਦੇ। ਕਿਉਂ ਨਹੀਂ ਮਿਲਦੇ? ਉਹ ਇਹਨਾਂ ਚਵਲਾਂ ਕਰਕੇ, ਕਿਉਂ ਵੀ ਇਹਨਾਂ ਨੇ ਜਾਣ ਬੁੱਝ ਕੇ ਹੱਥ ਡਾਏ ਹੁੰਦੇ ਆ ਤੇ ਲੋਕੀ ਸੋਚਦੇ ਆ ਕਿ ਇਹ ਸੱਚਾ ਬੰਦਾ ਕਿਹੜਾ ਤੇ ਝੂਠਾ ਕਿਹੜਾ।
ਸਾਡੀ ਇੱਥੋਂ ਤੱਕ ਵੀਡੀਓ ਜੇ ਵਧੀਆ ਲੱਗੀ ਆ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਸਾਨੂੰ ਕਮੈਂਟਾਂ 'ਚ ਦੱਸ ਕੇ ਜ਼ਰੂਰ ਜਾਇਓ ਵੀ ਵੀਡੀਓ ਕਿੱਦਾਂ ਦੀ ਲੱਗੀ ਆ ਤੇ ਚੈਨਲ ਨੂੰ ਸਬਸਕ੍ਰਾਈਬਰ ਵੀ ਕਰ ਲਿਓ।
ਚੰਗਾ ਫਿਰ ਮਿਲਦੇ ਆ ਅਗਲੀ ਵੀਡੀਓ 'ਚ। ਓਕੇ।